ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬੜਾ ਪਿਆਰਾ ਸਵੈਟਰ ਦਾ ਡਿਜ਼ਾਈਨ ਦੱਸਣ ਲੱਗੀ ਹਾਂ। ਇਹ ਦੇਖੋ, ਇਹ ਬਾਰਾਂ ਤੇਰਾਂ ਸਾਲ ਦੇ ਬੱਚੇ ਲਈ ਮੈਂ ਬਣਾਇਆ। ਇਹ ਦੇਖੋ, ਇਹ ਫੁੱਲ ਬਾਜ਼ੂ ਵਾਲਾ, ਤੇ ਅੱਗੇ ਆਪਾਂ ਨੇ ਇਹ ਮੈਂ ਬਰੀਕ ਡਿਜ਼ਾਈਨ ਪਾਇਆ ਤੇ ਇਹ ਸੰਗਲ ਪਾਏ ਹੋਏ ਆ, ਕੇਬਲ ਬੈਕ ਵੀ ਇਸ ਤਰ੍ਹਾਂ ਬਣਾਇਆ। ਤੇ ਇਹ ਦੇਖੋ, ਬੜਾ ਸ਼ਾਨਦਾਰ ਲੱਗਦਾ। ਇਹਦਾ ਗਲਾ ਵੀ ਅਲੱਗ ਤਰੀਕੇ ਨਾਲ ਬਣਾਇਆ ਹੋਇਆ, ਗੋਲ ਗਲਾ, ਤੇ ਇਹ ਥੋੜ੍ਹਾ ਜਿਹਾ ਮੈਂ ਅੱਗੋਂ ਕੱਟ ਰੱਖਿਆ। ਗਲੇ ਦੀ ਸ਼ੇਪ ਦੇਖੋ ਕਿੰਨੀ ਸੋਹਣੀ ਆਈ ਹੈ। ਇਹ ਦੇਖੋ ਜੀ, ਇਹ ਆਪਾਂ ਨੇ ਫਰੰਟ ਤੇ ਬੈਕ ਪਾਰਟ ਦੇ ਕੁੰਡੇ ਇੱਕੋ ਜਿਹੇ ਰੱਖੇ ਆ, ਸਿਰਫ ਗਲੇ ਤੇ ਆਪਾਂ ਨੇ ਚੇਂਜ ਕੀਤਾ। ਤੇ ਇਹਦੇ 'ਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੁੰਡੇ ਕਿਸ ਤਰ੍ਹਾਂ ਆਪਾਂ ਨੇ ਪਾਏ ਆ। ਇਹ ਦੇਖੋ, ਇਹ ਮੈਂ ਨੀਚੇ ਤੋਂ ਪੰਜਾਹ ਜੋੜ ਸੌ ਕੁੰਡੇ ਪਾਏ ਆ ਇੱਥੋਂ ਆਪਾਂ ਨੇ, ਠੀਕ ਹੈ। ਮੈਂ ਤੁਹਾਨੂੰ ਕਿਉਂਕਿ ਪਹਿਲਾਂ ਬਣਾਇਆ ਹੋਇਆ, ਇਸ ਲਈ ਮੈਂ ਸਵੈਟਰ ਦਾ ਡਿਜ਼ਾਈਨ ਤੁਹਾਨੂੰ ਹਿਸਾਬ ਲਿਖ ਕੇ ਦੱਸਦੀ ਹਾਂ। ਪੰਜਾਹ ਜੋੜ ਸੌ ਕੁੰਡੇ ਪਾਏ ਆ ਇੱਥੋਂ ਆਪਾਂ ਨੇ, ਠੀਕ ਹੈ। ਫਿਰ ਇਹ ਮੈਂ ਇਹ ਦੇਖੋ ਜੀ, ਦੋ ਇੰਚ ਬਾਰਡਰ ਬਣਾ ਲਿਆ ਤੇ ਉਸ ਤੋਂ ਬਾਅਦ ਇਹ ਆਪਾਂ ਨੇ ਇਹ ਡਿਜ਼ਾਈਨ ਸ਼ੁਰੂ ਕਰ ਲਿਆ। ਇਹ ਡਿਜ਼ਾਈਨ ਦਾ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਇੱਕ ਪੁੱਠਾ, ਪੁੱਠੀ ਸਿਲਾਈ ਤੇ ਵੀ ਇੱਕ ਕੁੰਡਾ ਸਿੱਧਾ ਇੱਕ ਪੁੱਠਾ, ਸਿੱਧੇ ਤੇ ਪੁੱਠਾ, ਪੁੱਠੇ ਤੇ ਪੁੱਠਾ। ਫਿਰ ਦੋ ਸਿਲਾਈਆਂ ਬਾਅਦ ਆਪਾਂ ਨੇ ਚੇਂਜ ਕੀਤਾ। ਫਿਰ ਇਹ ਨਾ ਥੋੜ੍ਹੀ ਜਿਹੀ ਲੰਬੀ ਐ ਵਾਲੀ ਆ ਜਾਂਦੀ ਹੈ, ਸੋਹਣੀ ਲੱਗਦੀ ਹੈ। ਤੇ ਇਹ ਡਿਜ਼ਾਈਨ ਜਿਹੜਾ ਇਹ ਵੀ ਮੈਂ ਆਪਣੇ ਚੈਨਲ ਤੇ ਪਾਇਆ ਹੋਇਆ ਹੈ। ਇਹ ਡਿਜ਼ਾਈਨ, ਇਹ ਕੇਬਲ ਦਾ ਡਿਜ਼ਾਈਨ, ਇਹਦਾ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਿਆਂਗੀ ਇਹਦਾ ਲਿੰਕ, ਤੁਸੀਂ ਉੱਥੋਂ ਪਾ ਸਕਦੇ ਹੋ। ਤੇ ਇਹ ਤਾਂ ਸਿੰਪਲ ਹੀ ਹੈ, ਇੱਕ ਕੁੰਡਾ ਸਿੱਧਾ ਇੱਕ ਪੁੱਠਾ, ਪੁੱਠੀ ਸਿਲਾਈ ਤੇ ਵੀ ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ। ਫਿਰ ਸਿੱਧੀ ਤੇ ਆਪਾਂ ਨੇ ਤੀਜੀ ਸਿਲਾਈ ਤੇ ਚੇਂਜ ਕਰਨਾ, ਸਿੱਧੇ ਤੇ ਪੁੱਠਾ, ਪੁੱਠੇ ਤੇ ਸਿੱਧਾ, ਫਿਰ ਉਹ ਦੋ ਸਿਲਾਈਆਂ ਉਸੇ ਤਰ੍ਹਾਂ ਪੈਣਗੀਆਂ ਤੇ ਇਸੇ ਤਰ੍ਹਾਂ ਬਣਾਈ ਜਾਣਾ। ਤੇ ਇਹ ਆਪਾਂ ਨੇ ਇਹ ਇਹ ਦੇਖੋ ਜੀ, ਚੌਦਾਂ ਇੰਚ ਇਹ ਲੰਬਾਈ ਬੁਣ ਲਈ ਤੇ ਬੈਕ ਦੀ ਤਾਂ ਇਸ ਤਰ੍ਹਾਂ ਸਿੰਪਲ ਹੀ ਬੁਣਨਾ ਹੈ ਨਾ, ਮੈਂ ਤੁਹਾਨੂੰ ਫਰੰਟ ਦਾ ਦੱਸਦੀ ਹਾਂ। ਚੌਦਾਂ ਇੰਚ ਬੁਣ ਕੇ ਫਿਰ ਆਪਾਂ ਨੇ ਇਹ ਦੇਖੋ ਇੱਥੇ ਮੈਂ ਇਹ ਫਿਰ ਆਪਾਂ ਨੇ ਇੱਥੇ ਬਾਰਡਰ ਤੋਂ ਬਾਅਦ ਆਪਾਂ ਨੇ ਮੈਂ ਨਾ ਅੱਠ ਕੁੰਡੇ ਵਧਾ ਦਿੱਤੇ ਸੀ। ਇਹ ਸਾਡੇ ਇੱਕ ਸੌ ਤੇ ਅੱਠ ਕੁੰਡੇ ਹੋ ਗਏ ਬਾਰਡਰ ਤੋਂ ਬਾਅਦ, ਠੀਕ ਹੈ। ਇਹ ਬਾਰਡਰ ਤੋਂ ਬਾਅਦ ਇੱਕ ਸੌ ਅੱਠ ਕੁੰਡੇ ਹੋ ਗਏ ਸਾਡੇ। ਤੇ ਫਿਰ ਇੱਥੋਂ ਮੈਂ ਕਾਟ ਪਾਈ ਮੋਢੇ ਦੀ, ਠੀਕ ਹੈ। ਮੋਢੇ ਦੀ ਮੈਂ ਕਾਟ ਪਾਈ ਹੈ ਇਹਦੀ ਚਾਰ ਇਹ ਦੇਖੋ ਜੀ, ਇਹ ਆਪਾਂ ਨੇ ਇੱਥੋਂ ਪਾਈ ਚਾਰ ਤਿੰਨ ਦੋ ਦੋ ਤੇ ਇੱਕ। ਇੱਥੋਂ ਪਹਿਲੀ ਇੱਕ ਸਿੱਧੀ ਸਿੱਧੀ ਸਿਲਾਈ ਤੇ ਇੱਧਰੋਂ ਕਾਟ ਪਏਗੀ, ਇੱਧਰੋਂ ਪੁੱਠੀ ਤੇ ਪਏਗੀ ਚਾਰ ਦੀ, ਫਿਰ ਪੁੱਠੀ ਪੈ ਜਾਣੀ ਹੈ, ਪੁੱਠੀ ਤੇ ਇੱਧਰੋਂ ਕਟਾਵਾਂ, ਸ਼ੁਰੂ ਸਿਲਾਈ ਤੇ ਕਟਾਣੇ ਆਪਾਂ ਨੇ ਚਾਰ ਤਿੰਨ ਦੋ ਦੋ ਇੱਕ, ਠੀਕ ਹੈ। ਇਹ ਸਾਡੇ ਕੁੰਡੇ ਹੋ ਜਾਣਗੇ ਚਾਰ ਤਿੰਨ ਸੱਤ ਅੱਠ ਨੌ ਦਸ ਗਿਆਰਾਂ, ਤੇ ਇਹ ਬਾਰਾਂ ਕੁੰਡੇ ਸਾਡੇ ਟੋਟਲ ਇੱਥੋਂ ਘੱਟ ਜਾਣਗੇ, ਦੋਨਾਂ ਪਾਸੋਂ ਬਾਰਾਂ ਬਾਰਾਂ ਕੁੰਡੇ, ਠੀਕ ਹੈ। ਤੇ ਇਹ ਆਪਾਂ ਨੇ ਬੈਕ ਹਿੱਸਾ ਤੇ ਬਸ ਇਸੇ ਤਰ੍ਹਾਂ ਫਿਰ ਸਿੱਧਾ ਆਪਾਂ ਨੇ ਬੁਣ ਲੈਣਾ। ਇਹ ਦੇਖੋ ਜੀ, ਇਹ ਇੰਨਾ ਲੰਬਾ, ਤਕਰੀਬਨ ਸੱਤ ਸਵਾ ਸੱਤ ਇੰਚ ਲੰਬਾ ਬੈਕ ਹਿੱਸਾ ਸਾਡਾ ਇਸੇ ਤਰ੍ਹਾਂ ਪੂਰਾ ਹੋ ਜਾਏਗਾ, ਠੀਕ ਹੈ। ਸਵਾ ਸੱਤ ਇੰਚ ਬੁਣ ਕੇ ਚਲੋ ਬੈਕ ਹਿੱਸਾ ਪੂਰਾ ਹੋ ਗਿਆ। ਤੇ ਇਹ ਫਰੰਟ ਤੇ ਆਪਾਂ ਨੇ ਇਹ ਕਾਟ ਪਾ ਕੇ ਚਾਰ ਤਿੰਨ ਦੋ ਦੋ ਬਾਰਾਂ ਕੁੰਡੇ ਸਾਡੇ ਘੱਟ ਗਏ ਇੱਥੋਂ, ਬਾਰਾਂ ਬਾਰਾਂ ਇੱਧਰੋਂ ਘੱਟ ਗਏ, ਚੌਵੀ ਕੁੰਡੇ ਘੱਟ ਗਏ। ਤੇ ਉਸ ਤੋਂ ਬਾਅਦ ਅਸੀਂ ਸਿੱਧਾ ਬੁਣਨਾ ਤਕਰੀਬਨ ਇੱਕ ਇੰਚ। ਇਹ ਦੇਖੋ, ਇਹ ਆਪਾਂ ਇੱਥੇ ਚੱਲੇ ਨਾ, ਇਹ ਹੈ ਦੋ ਇੰਚ ਬੁਣ ਕੇ ਫਿਰ ਅਸੀਂ ਇਹ ਕੁੰਡੇ ਜਿਹੜੇ ਆ ਨਾ ਅਲੱਗ-ਅਲੱਗ ਕਰ ਲੈਣੇ ਆ ਇੱਥੋਂ, ਠੀਕ ਹੈ, ਦੋ ਪਾਰਟਸ ਵਿੱਚ। ਇਹਨੂੰ ਆਪਾਂ ਅੱਧੇ ਕੁੰਡੇ ਉਤਾਰ ਦੂਜੀ ਸਿਲਾਈ ਤੇ ਛੱਡ ਦਿਆਂਗੇ ਤੇ ਐਨੇ ਕੁੰਡੇ ਆਪਾਂ ਬੁਣਾਂਗੇ ਸਿਰਫ, ਠੀਕ ਹੈ। ਤੇ ਇਹ ਦੇਖੋ, ਇਹ ਕੁੰਡਿਆਂ ਦੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਕੁੰਡਿਆਂ ਦੀ ਆਪਾਂ ਇਹ ਪੱਟੀ, ਇਹ ਸਿੱਧੀਆਂ ਸਿੱਧੀਆਂ ਸਿਲਾਈਆਂ ਪਾਈ ਜਾਵਾਂਗੇ ਤੇ ਬਾਕੀ ਜਿਹੜਾ ਡਿਜ਼ਾਈਨ ਹੈ ਐਜ਼ it is ਚਲੀ ਜਾਏਗਾ। ਇਹ ਸਾਡਾ ਨਾ ਸੋਲਾਂ ਕੁੰਡਿਆਂ ਦਾ ਹੈਗਾ ਇਹ ਸੰਗਲ, ਤੇ ਇਹਦੇ ਵਿੱਚੋਂ ਅੱਠ ਕੁੰਡੇ ਸੰਗਲ ਦੇ ਆ ਜਾਣਗੇ ਤੇ ਦੋ ਆਪਾਂ ਇੱਧਰੋਂ ਬਾਕੀ ਕੁੰਡੇ ਆਪਾਂ ਇੱਧਰੋਂ ਲੈ ਲਏ, ਠੀਕ ਹੈ। ਤੇ ਇਹ ਆਪਾਂ ਇੰਨੀ ਪੱਟੀ ਜੀ ਤੁਸੀਂ ਜਿੰਨੀ ਮਰਜ਼ੀ, ਇਹਦੇ ਤੇ ਆਪਾਂ ਕੋਈ ਕਾਜ ਨਹੀਂ ਕਰਨਾ, ਕੋਈ ਬਟਨ ਨਹੀਂ ਕਰਨਾ, ਇਹਨੂੰ ਓਪਨ ਹੀ ਬਸ ਰੱਖਣਾ। ਤੇ ਇਹਨੂੰ ਇਹ ਤੁਸੀਂ ਘੱਟ ਚੌੜੀ ਵੀ ਰੱਖ ਸਕਦੇ ਹੋ, ਤੇ ਮੈਂ ਤਾਂ ਇਹ ਰੱਖੀ ਹੈ ਇੰਨੀ ਚੌੜੀ, ਸਿੱਧਾ ਵਿੱਚ ਕੁੰਡਾ ਰੱਖ ਲਿਆ ਨਾ, ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੇ ਦੋ ਕੁੰਡੇ ਇਹ ਪਾਈਪਿੰਗ ਜੀ ਬਣਾਉਣ ਵਾਸਤੇ, ਅੱਠ ਕੁੰਡੇ ਦਸ ਕੁੰਡੇ ਰੱਖ ਲਏ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਸੱਤ ਸੱਤ ਇੰਚ, ਸਾਢੇ ਸੱਤ ਸਾਡਾ ਸਾਰਾ ਸੀ ਨਾ, ਇਹ ਦੋ ਇੰਚ ਅਸੀਂ ਥੱਲੋਂ ਬੁਣ ਲਿਆ ਤੇ ਤਕਰੀਬਨ ਸਾਡੀ ਦੋ ਇੰਚ ਦੀ ਪੱਟੀ ਹੋ ਗਈ, ਚਾਰ ਇੰਚ ਹੋ ਗਿਆ, ਸੱਤ ਇੰਚ, ਇਹ ਤਿੰਨ ਇੰਚ ਹੋਰ ਪਹਿਲਾਂ ਅਸੀਂ ਇਹ ਜਿਹੜੇ ਗਲੇ ਦੇ ਕੁੰਡੇ ਆ ਨਾ ਉਹ ਕਟਾ ਲੈਣੇ ਆ। ਵੀਹ ਕੁੰਡੇ ਸਾਡੇ ਅਸੀਂ ਇੱਥੇ ਰੱਖਣੇ ਆ ਮੋਢੇ ਵਾਸਤੇ, ਤੇ ਬਾਕੀ ਸਾਡੇ ਇਹ ਦੇਖੋ ਕੁੰਡੇ ਕਿੰਨੇ ਕੱਟਣਗੇ। ਇਹ ਸਾਡੇ ਇੱਕ ਸੌ ਅੱਠ ਕੁੰਡੇ ਸਾਰੇ ਸੀ, ਠੀਕ ਹੈ।
ਇੱਕ ਸੌ ਅੱਠ ਦੇ ਤੁਸੀਂ ਅੱਧ ਲਾ ਲਓ, ਚੁਰੰਜਾ ਕੁੰਡੇ ਸਾਡੇ ਇਸ ਹਾਫ ਦੇ ਰਹਿ ਗਏ, ਜਿਹਦੇ ਵਿੱਚੋਂ ਬਾਰਾਂ ਸਾਡੇ ਚਲੇ ਗਏ ਮੋਢੇ ਦੀ ਕਾਟ ਦੇ, ਠੀਕ ਹੈ। ਦੋ ਤੇ ਚਾਰ, ਬਿਆਲੀ ਕੁੰਡੇ ਰਹਿ ਗਏ ਤੇ ਵੀਹ ਕੁੰਡੇ ਅਸੀਂ ਮੋਢੇ ਦੇ ਉੱਪਰ ਰੱਖਣੇ ਆ, ਸ਼ੋਲਡਰ ਦੇ। ਇਹ ਇਹ ਮੋਢੇ ਦੇ ਅਸੀਂ ਵੀਹ ਕੁੰਡੇ ਰੱਖਣੇ ਆ, ਠੀਕ ਹੈ। ਤੇ ਬਾਕੀ ਸਾਡੇ ਰਹਿ ਗਏ ਬਾਈ ਕੁੰਡੇ, ਅਸੀਂ ਨੈਕ ਦੇ ਘਟਾਣੇ ਆ, ਨੈਕ ਦੇ ਲੈਸ ਕਰਨੇ ਆ ਜਿਹੜੇ ਆਪਾਂ ਨੇ ਇੱਥੋਂ ਘਟਾਣੇ ਆ। ਇੱਥੇ ਆਪਾਂ ਨੇ ਬਾਈ ਕੁੰਡੇ ਘਟਾਣੇ ਆ। ਇਹ ਬਾਈ ਇੱਧਰੋਂ ਕੱਟਣਗੇ ਤੇ ਚੁਤਾਲੀ ਕੁੰਡੇ ਸਾਡੇ ਪਿੱਛੇ ਰਹਿ ਜਾਣਗੇ। ਬਾਈ ਇਸੀ ਇਸੀ ਤਰ੍ਹਾਂ ਇਸ ਪੋਰਸ਼ਨ ਦੇ ਵੀ ਹੋ ਜਾਣਗੇ, ਬਾਰਾਂ ਕੁੰਡੇ ਇੱਥੋਂ ਘੱਟ ਜਾਣਗੇ, ਠੀਕ ਹੈ। ਤੇ ਵੀਹ ਆਪਾਂ ਨੇ ਇੱਥੇ ਰੱਖਣੇ ਆ ਤੇ ਬਾਈ ਕੁੰਡੇ ਸਾਡੇ ਇਹ ਇਸ ਗਲੇ ਦੇ ਕੱਟਣਗੇ। ਤੇ ਬਾਈ ਬਾਈ ਦੇ ਵੇਖੋ ਆਪਾਂ ਕਿਵੇਂ ਘਟਾਵਾਂਗੇ। ਇੱਥੇ ਵੀਹ ਕੁੰਡੇ ਆਪਾਂ ਨੇ ਰੱਖਣੇ ਆ, ਠੀਕ ਹੈ। ਤੇ ਇਹ ਸਾਡੀ ਬਣ ਗਈ ਇਹ ਗੁਲਾਈ, ਇਹ ਸਾਡੀ ਬਟਨ ਪੱਟੀ ਇੱਥੇ ਆਏਗੀ, ਠੀਕ ਹੈ। ਫਿਰ ਅਸੀਂ ਗਲੇ ਦੇ ਜਿਹੜੇ ਕੁੰਡੇ ਘਟਾਣੇ ਆ, ਪਹਿਲਾਂ ਆਪਾਂ ਘਟਾਵਾਂਗੇ ਸਿੱਧੇ ਦਸ ਕੁੰਡੇ, ਫਿਰ ਪੰਜ, ਫਿਰ ਚਾਰ, ਫਿਰ ਦੋ ਤੇ ਫਿਰ ਇੱਕ ਇੱਕ, ਠੀਕ ਹੈ। ਮੈਂ ਇੱਥੇ ਤੁਹਾਨੂੰ ਦੱਸ ਦਿੰਨੀ ਆ ਫਿਰ ਦਸ, ਪੰਜ, ਚਾਰ, ਦੋ ਤੇ ਇੱਕ, ਇੱਥੇ ਸਾਡੇ ਫਿਰ ਰਹਿ ਜਾਣਗੇ ਵੀਹ ਕੁੰਡੇ, ਠੀਕ ਹੈ ਜੀ। ਤੇ ਇਹ ਸਾਡਾ ਗੋਲ ਗਲਾ ਬਣ ਜਾਏਗਾ, ਇਹ ਗੋਲ ਗਲੇ ਦੀ ਸ਼ੇਪ ਆ ਜਾਏਗੀ। ਤੇ ਇਸੇ ਤਰ੍ਹਾਂ ਹੀ ਸਾਡੇ ਗੋਲ ਗਲੇ ਦੀ ਇੱਥੋਂ ਵੀ ਆਪਾਂ ਇਸੇ ਤਰ੍ਹਾਂ ਕਟਾਣੇ ਆ, ਇਸ ਪਾਸੇ ਵੀ ਦਸ, ਪੰਜ, ਚਾਰ, ਦੋ, ਇੱਕ ਤੇ ਵੀਹ ਕੁੰਡੇ ਸਾਡੇ ਇੱਥੇ ਰਹਿ ਜਾਣਗੇ, ਇੱਥੇ ਵੀਹ ਇੱਥੇ ਰਹਿ ਜਾਣਗੇ, ਵੀਹ ਇੱਥੇ ਰਹਿ ਜਾਣਗੇ ਤੇ ਬਾਈ ਕੁੰਡੇ ਅਸੀਂ ਇੱਥੋਂ ਘਟਾ ਲਏ, ਠੀਕ ਹੈ। ਤੇ ਇਹ ਸਾਡੀ ਗਲੇ ਦੀ ਸ਼ੇਪ ਆ ਜਾਏਗੀ। ਆਪਾਂ ਨੇ ਬਾਕੀ ਮੋਢੇ ਦੇ ਤਾਂ ਘਟਾ ਹੀ ਲਏ ਨਾ ਇੱਥੇ, ਜੋ ਮੈਂ ਤੁਹਾਨੂੰ ਇੱਥੇ ਦੱਸਿਆ, ਚਾਰ, ਤਿੰਨ, ਦੋ, ਦੋ, ਇੱਕ, ਠੀਕ ਹੈ ਜੀ। ਤੇ ਇਹ ਆਪਾਂ ਇਹ ਸਾਡੇ ਦੋਨੋਂ ਹਿੱਸੇ ਕੰਪਲੀਟ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਨੇ ਕੰਧੇ ਜੋੜ ਕੇ ਤੇ ਇਹ ਸਾਰੇ ਜਿਹੜੇ ਆ ਨਾ ਗਲੇ ਦੇ ਕੁੰਡੇ, ਕੰਧੇ ਜਦੋਂ ਜੋੜ ਲਾਂਗੇ, ਇਹ ਇੱਥੋਂ ਲੈ ਕੇ ਸਾਰੇ ਕੁੰਡੇ ਆਪਾਂ ਇਹ ਚੁੱਕ ਲਵਾਂਗੇ। ਗਲੇ ਦੇ ਮੈਂ ਕੁੰਡੇ ਚੁੱਕੇ ਐ ਇੱਕ ਸੌ ਅਠਾਰਾਂ ਕੁੰਡੇ ਸਾਰੇ, ਉਣਾਸੀ ਜੋੜ ਇੱਥੋਂ ਲੈ ਕੇ ਇੱਥੇ ਤੱਕ। ਤੇ ਦੇਖੋ ਸ਼ੇਪ ਕਿੰਨੀ ਅੱਛੀ ਆਈ ਹੈ। ਤੇ ਥੋੜ੍ਹਾ ਜਿਹਾ ਨਾ ਬੰਦ ਕਰਨ ਵੇਲੇ ਥੋੜ੍ਹਾ ਜਿੰਨਾ ਟਾਈਟ ਕਰੋ ਤੇ ਇਹ ਸ਼ੇਪ ਬਹੁਤ ਅੱਛੀ ਆਉਂਦੀ ਹੈ। ਤੇ ਹੁਣ ਆਪਾਂ ਇਹ ਸਾਡਾ ਫਰੰਟ ਤੇ ਬੈਕ ਹੋ ਗਿਆ ਕੰਪਲੀਟ, ਗਲੇ ਦਾ ਵੀ ਹੋ ਗਿਆ। ਇਸ ਹੁਣ ਆਪਾਂ ਆ ਗਏ ਬਾਂਹ ਦੇ। ਬਾਂਹ ਦਾ ਆਪਾਂ ਨੇ ਦੇਖੋ ਪਾਏ ਆ ਇੱਥੇ ਬਾਈ ਜੋੜ, ਬਾਈ ਜੋੜ ਪਾ ਕੇ ਦੋ ਸਿੱਧੇ ਦੋ ਪੁੱਠੇ ਦਾ ਇਹ ਆਪਾਂ ਨੇ ਢਾਈ ਇੰਚ ਬਾਰਡਰ ਬਣਾ ਲਿਆ, ਠੀਕ ਹੈ। ਉਸ ਤੋਂ ਬਾਅਦ ਮੈਂ ਇੱਥੇ ਛੇ ਕੁੰਡੇ ਵਧਾ ਲਏ ਸੀ ਇੱਕਦਮ ਬਾਰਡਰ ਤੋਂ ਬਾਅਦ, ਕਿਉਂਕਿ ਮੈਨੂੰ ਤਾਂ ਲੱਗਦਾ ਵੀ ਇੱਕਦਮ ਥੋੜ੍ਹੇ ਜਿਹੇ ਵਧਾ ਲਓ ਨਾ, ਕੰਫਰਟੇਬਲ ਜਿਹੀ ਬਾਂਹ ਦੀ ਸ਼ੇਪ ਵੀ ਸੋਹਣੀ ਆਉਂਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹ ਇੱਥੋਂ ਵਧਾ ਲਏ ਹਰ ਚੌਥੀ ਸਿਲਾਈ 'ਤੇ। ਫਿਰ ਜਿੰਨੀ ਲੰਬਾਈ ਹੈ ਆਪਾਂ, ਇਹ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਛੇਵੀਂ 'ਤੇ ਵੀ ਅੱਗੇ ਜਾ ਕੇ ਤੁਸੀਂ ਵਧਾ ਸਕਦੇ ਹੋ। ਅਤੇ ਵੈਸੇ ਰੂਲ ਮੁਤਾਬਕ ਤਾਂ ਜਿੰਨੇ ਕੁੰਡੇ ਸਾਡੇ ਬੈਕ ਦੇ ਆ ਨਾ, ਓਨੇ ਬਾਂਹ ਦੇ ਇੱਥੋਂ ਹੋਣੇ ਚਾਹੀਦੇ ਆ, ਠੀਕ ਹੈ। ਪਰ ਇੱਕ ਦੋ ਵੱਧ ਘੱਟ ਵੀ ਹੋ ਜਾਣ ਤਾਂ ਕੋਈ ਗੱਲ ਨਹੀਂ। ਇੱਥੇ ਫਿਰ ਮੈਂ ਤਕਰੀਬਨ ਪੰਜਾਹ ਜੋੜ ਕਰ ਲਏ। ਪੰਜਾਹ ਜੋੜ ਕਰਕੇ ਫਿਰ ਜਿਸ ਤਰ੍ਹਾਂ ਬਾਂਹ ਦੀ ਇੱਥੇ ਕਾਟ ਪਾਈ ਸੀ ਆਪਾਂ ਨੇ ਚਾਰ ਤਿੰਨ ਦੋ ਦੀ, ਅਤੇ ਉਸੇ ਤਰ੍ਹਾਂ ਮੈਂ ਇੱਥੇ ਪਹਿਲਾਂ ਚਾਰ ਤਿੰਨ ਦੋ, ਫਿਰ ਮੈਂ ਦੋ ਦੋ ਹਰ ਵਾਰੀ ਕਟਾਉਂਦੀ ਗਈ। ਅਤੇ ਇਹ ਮੈਂ ਇਹ ਦੇਖੋ, ਇਹ ਸਾਡੀ ਬਾਂਹ ਅੰਡਰ ਆਰਮ ਤੋਂ ਹੈਗੀ ਹੈ ਸੋਲਾਂ ਇੰਚ ਅਤੇ ਇੱਥੋਂ ਆ ਗਈ ਅਠਾਰਾਂ ਇੰਚ। ਇਹ ਤਕਰੀਬਨ ਕਾਟ ਤੋਂ ਉੱਪਰ ਦੋ ਇੰਚ ਆਪਾਂ ਬਣਾਉਂਦੇ ਹਾਂ ਅਤੇ ਇਹਦੇ ਨਾਲ ਠੀਕ ਫਿੱਟ ਬੈਠ ਜਾਂਦਾ। ਬਾਕੀ ਤੁਸੀਂ ਤੁਹਾਡਾ ਇਹ ਪੋਰਸ਼ਨ ਪਹਿਲਾਂ ਬਣਿਆ ਹੋਇਆ ਅਤੇ ਫੋਲਡ ਕਰਕੇ ਬਾਂਹ ਨਾਲ ਰੱਖ ਕੇ ਵੀ ਵੇਖ ਸਕਦੇ ਹੋ ਵੀ ਇਹ ਮੋਢਾ ਤੁਹਾਡਾ ਆ ਗਿਆ ਪੂਰਾ। ਅਤੇ ਬਸ ਇਸ ਤਰ੍ਹਾਂ ਆਪਾਂ ਨੇ ਇਹਦੀ ਸ਼ੇਪ ਪਾਉਣੀ ਹੈ ਅਤੇ ਇਹ ਸਾਡਾ ਸਵੈਟਰ ਹੋ ਗਿਆ ਤਿਆਰ। ਅਤੇ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਇਹ ਮੈਂ ਦੇਖੋ ਬੈਕ ਪਾਰਟ 'ਤੇ ਵੀ ਇਸੇ ਤਰ੍ਹਾਂ ਪਾਇਆ ਜਿਵੇਂ ਫਰੰਟ 'ਤੇ ਪਾਇਆ ਡਿਜ਼ਾਈਨ। ਤੁਸੀਂ ਬੈਕ 'ਤੇ ਸਿਰਫ ਇਹ ਵੀ ਪਾ ਸਕਦੇ ਹੋ ਜਿਵੇਂ ਤੁਹਾਨੂੰ ਪਸੰਦ ਹੋਵੇ। ਅਤੇ ਠੀਕ ਹੈ ਜੀ। ਹੋਰ ਜੇ ਕੋਈ ਤੁਹਾਨੂੰ ਹੋਵੇ ਕੋਈ ਭੁਲੇਖਾ ਜਾਂ ਕੋਈ ਸਮਝ ਨਾ ਆਈ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗੀ ਪੂਰਾ ਉਹਦਾ ਆਨਸਰ ਦੇਣ ਦਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।